ਭਾਰਤੀਆਂ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਹੁਣ ਤੱਕ ਦੀ ਸਭ ਤੋਂ ਵੱਡੀ ਸਜ਼ਾ ਜੋ ਹੈ ਲੰਡਨ ਦੀ ਕੋਰਟ ਦੇ ਵੱਲੋਂ ਦੋ ਭਾਰਤੀਆਂ ਨੂੰ ਸੁਣਾਈ ਗਈ ਹੈ। ਤਾਂ ਨਸ਼ਾ ਤਸਕਰੀ ਦੇ ਮਾਮਲੇ ਦੇ ਵਿੱਚ ਚੌਂਤੀ ਸਾਲ ਦੀ ਸਜ਼ਾ ਹੋਈ ਹੈ ਵਰੁਣ ਭਾਰਦਵਾਜ ਅਤੇ ਅਨੰਤ ਤ੍ਰਿਪਾਠੀ ਨੂੰ। ਲਗਾਤਾਰ ਨਸ਼ਾ ਤਸਕਰੀ ਦਾ ਕੰਮ ਕਰਦੇ ਸਨ, ਇੱਥੋਂ ਤੱਕ ਕਿ ਜਦੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਉਸ ਵੇਲੇ ਇਹਨਾਂ ਦੇ ਕੋਲੋਂ ਕੋਕੀਨ ਅਤੇ ਗਾਂਜਾ ਵੀ ਬਰਾਮਦ ਕੀਤੇ ਜਾਂਦੇ ਨੇ। ਤੇ ਜੇਕਰ ਨਸ਼ਾ ਤਸਕਰੀ ਦੀ ਕੀਮਤ ਦੀ ਗੱਲ ਕੀਤੀ ਜਾਵੇ ਤਾਂ ਅਠਾਈ ਪੁਆਇੰਟ ਨੌ ਮਿਲੀਅਨ ਪੌਂਡ ਦੀ ਨਸ਼ਾ ਤਸਕਰੀ ਦੇ ਮਾਮਲੇ ਦੇ ਵਿੱਚ ਇਹਨਾਂ ਦੋਵੇਂ ਜਾਣਿਆਂ ਨੂੰ ਸਜ਼ਾ ਸੁਣਾਈ ਗਈ ਹੈ। ਗ੍ਰਿਫਤਾਰੀ ਦੇ ਸਮੇਂ ਇਹਨਾਂ ਦੇ ਕੋਲੋਂ ਤਕਰੀਬਨ ਦੋ ਸੌ ਬਹੱਤਰ ਕਿਲੋ ਕੋਕੀਨ ਅਤੇ ਗਾਂਜਾ ਬਰਾਮਦ ਕੀਤਾ ਗਿਆ ਸੀ। ਤੇ ਜੇਕਰ ਉਮਰ ਦੀ ਗੱਲ ਕੀਤੀ ਜਾਵੇ ਤਾਂ ਅਨੰਤ ਤ੍ਰਿਪਾਠੀ, ਜਿਸ ਦੀ ਕਿ ਉਮਰ ਇਕਾਹਠ ਸਾਲ ਦੇ ਕਰੀਬ ਹੈ, ਤੇ ਉਸ ਦੇ ਨਾਲ ਹੀ ਜੋ ਤੁਸੀਂ ਦੂਜੀ ਤਸਵੀਰ ਇੱਕ ਲੜਕੇ ਦੀ ਵੇਖ ਰਹੇ ਹੋ ਉਸ ਦੀ ਉਮਰ ਹੈ ਉਨਤਾਲੀ ਸਾਲ ਦੇ ਕਰੀਬ ਅਤੇ ਨਾਮ ਵਰੁਣ ਭਾਰਦਵਾਜ ਦੱਸਿਆ ਜਾ ਰਿਹਾ ਹੈ। ਤਾਂ ਇਹਨਾਂ ਦੇ ਉੱਤੇ ਇਹ ਵੀ ਇਲਜ਼ਾਮ ਨੇ ਕਿ ਕਈ ਤਰ੍ਹਾਂ ਦੇ ਟੈਕਸ ਵੀ ਇਹਨਾਂ ਦੋਵਾਂ ਦੇ ਵੱਲੋਂ ਚੋਰੀ ਕੀਤੇ ਗਏ ਨੇ। ਤਾਂ ਲੰਡਨ ਦੀ ਕੋਰਟ ਦੇ ਵੱਲੋਂ ਜੋ ਹੈ ਇਹ ਫੈਸਲਾ ਸੁਣਾਇਆ ਗਿਆ ਹੈ। ਦੋਵੇਂ ਭਾਰਤੀਆਂ ਨੂੰ ਜੋ ਚੌਂਤੀ ਸਾਲ ਦੀ ਸਜ਼ਾ ਹੋਈ ਹੈ। ਕੋਕੀਨ ਅਤੇ ਹੋਰ ਨਸ਼ਾ ਤਸਕਰੀ ਦਾ ਕਾਰੋਬਾਰ ਲਗਾਤਾਰ ਇੰਗਲੈਂਡ ਦੇ ਵਿੱਚ ਕਰ ਰਹੇ ਸਨ, ਜਿਸ ਤੋਂ ਬਾਅਦ ਅਠਾਈ ਪੁਆਇੰਟ ਨੌ ਮਿਲੀਅਨ ਪੌਂਡ ਦੀ ਨਸ਼ਾ ਤਸਕਰੀ ਮਾਮਲੇ ਦੇ ਵਿੱਚ ਇਹ ਸਜ਼ਾ ਸੁਣਾਈ ਗਈ ਹੈ। ਜਿਸ ਵੇਲੇ ਇਹਨਾਂ ਦੀ ਗ੍ਰਿਫਤਾਰੀ ਹੋਈ ਹੈ ਤਾਂ ਉਸ ਵੇਲੇ ਵੀ ਇਹਨਾਂ ਦੇ ਕੋਲੋਂ ਵੱਡੀ ਗਿਣਤੀ ਦੇ ਵਿੱਚ ਨਸ਼ਾ ਬਰਾਮਦ ਕੀਤਾ ਗਿਆ ਹੈ। ਦੋ ਸੌ ਬਹੱਤਰ ਕਿਲੋ ਦੇ ਕਰੀਬ ਕੋਕੀਨ ਅਤੇ ਗਾਂਜਾ ਬਰਾਮਦ ਕੀਤਾ ਗਿਆ ਸੀ। ਤਾਂ ਪਿਛਲੇ ਕਾਫੀ ਸਮੇਂ ਤੋਂ ਜੋ ਨਸ਼ਾ ਤਸਕਰੀ ਦੇ ਮਾਮਲੇ ਦੇ ਵਿੱਚ ਕਾਫੀ ਐਕਟਿਵ ਸਨ, ਪੁਲਿਸ ਦੇ ਵੱਲੋਂ ਜੋ ਹੈ ਤਿੱਖੀ ਨਜ਼ਰ ਬਣਾਈ ਹੋਈ ਸੀ ਤੇ ਹੁਣ ਜਿੱਥੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ, ਲਗਾਤਾਰ ਜੋ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਸੀ ਤੇ ਉਸੇ ਮਾਮਲੇ ਦੇ ਵਿੱਚ ਵੱਡੀ ਸਜ਼ਾ ਹੋਈ ਹੈ ਦੋ ਭਾਰਤੀਆਂ ਨੂੰ। ਜਿੱਥੇ ਇੱਕ ਪਾਸੇ ਕੈਨੇਡਾ ਦੇ ਵਿੱਚ ਕਈ ਪੰਜਾਬੀ ਨੌਜਵਾਨ ਜਿਹੜੇ ਆ ਮੋਸਟ ਵਾਂਟਡ ਐਲਾਨੇ ਗਏ ਨੇ, ਬਹੁਤ ਤਰ੍ਹਾਂ ਦੀ ਜੋ ਖਬਰਾਂ ਸਾਹਮਣੇ ਆਉਂਦੀਆਂ ਨੇ ਕਿ ਕਿਵੇਂ ਪੰਜਾਬੀਆਂ ਨੂੰ ਲੈ ਕੇ ਕੈਨੇਡਾ ਦੀ ਧਰਤੀ ਦੇ ਉੱਤੇ ਜੋ ਹੈ ਕਾਫੀ ਖੌਫ ਦਾ ਮਾਹੌਲ ਪਾਇਆ ਜਾ ਰਿਹਾ, ਕਿਉਂਕਿ ਜਿੱਥੇ ਇੱਕ ਪਾਸੇ ਪੀਲ ਦੀ ਪੁਲਿਸ ਦੇ ਵੱਲੋਂ ਚਾਰ ਪੰਜਾਬੀਆਂ ਨੂੰ ਮੋਸਟ ਵਾਂਟਡ ਐਲਾਨਿਆ ਗਿਆ, ਇਸ ਤੋਂ ਇਲਾਵਾ ਇੱਕ ਦੋ ਹੋਰ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਆਏ ਸਨ ਕਿ ਜਿਸ ਨੂੰ ਲੈ ਕੇ ਪੰਜਾਬੀਆਂ ਦੇ ਵਿੱਚ ਵੀ ਕਾਫੀ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਸੀ। ਤਾਂ ਹੁਣ ਜਿੱਥੇ ਕੈਨੇਡਾ ਤੋਂ ਬਾਅਦ ਨਿਊਜ਼ੀਲੈਂਡ ਤੋਂ ਇਸ ਤਰ੍ਹਾਂ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਸਨ, ਤਾਂ ਹੁਣ ਇਸ ਲਿਸਟ ਦੇ ਵਿੱਚ ਇੰਗਲੈਂਡ ਦਾ ਵੀ ਨਾਮ ਸ਼ਾਮਿਲ ਹੋ ਚੁੱਕਿਆ ਹੈ। ਜੇਕਰ ਭਾਰਤੀਆਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੀ ਤਰਜੀਹ ਇਹੀ ਹੁੰਦੀ ਹੈ ਕਿ ਕੈਨੇਡਾ, ਅਮਰੀਕਾ, ਇੰਗਲੈਂਡ ਜਾਂ ਫਿਰ ਨਿਊਜ਼ੀਲੈਂਡ, ਆਸਟ੍ਰੇਲੀਆ ਵਿਖੇ ਜਾ ਕੇ ਸੈਟਲ ਹੋਇਆ ਜਾਏ, ਪਰ ਉੱਥੋਂ ਇਸ ਤਰ੍ਹਾਂ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ ਜਿਸ ਤੋਂ ਬਾਅਦ ਪੰਜਾਬ ਬੈਠੇ ਜਾਂ ਭਾਰਤ ਬੈਠੇ ਭਾਰਤੀਆਂ ਦੇ ਮਨਾਂ ਦੇ ਵਿੱਚ ਵੀ ਬਹੁਤ ਸਾਰੇ ਸਵਾਲ ਖੜੇ ਹੋ ਜਾਂਦੇ ਨੇ। ਤਾਂ ਇੰਗਲੈਂਡ ਦੇ ਵਿੱਚ ਦੋ ਭਾਰਤੀਆਂ ਨੂੰ ਚੌਂਤੀ ਚੌਂਤੀ ਸਾਲ ਦੀ ਸਜ਼ਾ ਸੁਣਾਈ ਗਈ ਹੈ ਨਸ਼ਾ ਤਸਕਰੀ ਮਾਮਲੇ ਦੇ ਵਿੱਚ, ਤੇ ਨਸ਼ਾ ਵੀ ਇੰਨੀ ਵੱਡੀ ਤਾਦਾਦ ਦੇ ਵਿੱਚ ਸੀ ਕਿ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ, ਕਿਉਂਕਿ ਅਠਾਈ ਪੁਆਇੰਟ ਨੌਂ ਮਿਲੀਅਨ ਪੌਂਡ ਦੇ ਨਸ਼ਾ ਤਸਕਰੀ ਮਾਮਲੇ ਦੇ ਵਿੱਚ ਇਹ ਸਜ਼ਾ ਸੁਣਾਈ ਹੈ ਤੇ ਇਹਨਾਂ ਦੇ ਕੋਲੋਂ ਗ੍ਰਿਫਤਾਰੀ ਵੇਲੇ ਵੀ ਦੋ ਸੌ ਬਹੱਤਰ ਕਿਲੋ ਦੇ ਕਰੀਬ ਕੋਕੀਨ ਅਤੇ ਗਾਂਜਾ ਬਰਾਮਦ ਕੀਤੇ ਜਾਂਦੇ ਨੇ। ਤਾਂ ਅਨੰਤ ਤ੍ਰਿਪਾਠੀ ਅਤੇ ਵਰੁਣ ਭਾਰਦਵਾਜ ਨੂੰ ਇਹ ਸਜ਼ਾ ਸੁਣਾਈ ਗਈ ਹੈ। ਅਨੰਤ ਤ੍ਰਿਪਾਠੀ ਦੀ ਉਮਰ ਇਕਾਹਠ ਸਾਲ ਦੇ ਕਰੀਬ ਹੈ, ਜਦਕਿ ਵਰੁਣ ਭਾਰਦਵਾਜ ਦੀ ਉਮਰ ਉਨਤਾਲੀ ਸਾਲ ਦੇ ਕਰੀਬ ਦੱਸੀ ਜਾ ਰਹੀ ਹੈ। ਇਹਨਾਂ ਦੇ ਉੱਤੇ ਕਈ ਤਰ੍ਹਾਂ ਦੇ ਟੈਕਸ ਚੋਰੀ ਕਰਨ ਦੇ ਵੀ ਇਲਜ਼ਾਮ ਨੇ।